ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਚਲੋ ਜੀ, ਅੱਜ ਆਪਾਂ ਆਪਣੀਆਂ ਭੈਣਾਂ ਨੂੰ ਦੱਸਦੇ ਹਾਂ, ਜਿਵੇਂ ਨਾ ਆਪਣੇ ਫੇਸ ਤੇ ਨਾ ਇੰਨੇ ਜ਼ਿਆਦਾ ਹੇਅਰ ਆ ਜਾਂਦੇ ਨਾ, ਉਹਦਾ ਨਾ ਇਲਾਜ ਆਪਾਂ ਨਾ ਘਰ ਵਿੱਚ ਹੀ ਕਰ ਸਕਦੇ ਹਾਂ ਬਹੁਤ ਹੀ ਸੌਖੇ ਤਰੀਕੇ ਨਾਲ। ਚਲੋ ਜੀ, ਆਪਾਂ ਤੁਹਾਨੂੰ ਦੱਸਦੇ ਹਾਂ ਆਪਾਂ ਨੇ ਪਹਿਲਾਂ ਕਿਹੜੀ ਚੀਜ਼ ਲੈਣੀ ਆ। ਦੇਖੋ ਜੀ, ਆਪਣੇ ਕੋਲ ਹੈਗਾ ਇਹ ਗੁਲਾਬ ਜੈਲ ਆ, ਇੱਕ ਹੈਗੀ ਆਪਣੇ ਕੋਲ ਹੈਗੀ ਆ ਕਾਟਨ। ਤੁਸੀਂ ਕੀ ਕਰਨਾ ਨਾ, ਕਾਟਨ ਤੇ ਨਾ ਪੰਜ ਛੇ ਬੂੰਦਾਂ ਪਾ ਕੇ ਨਾ ਤੁਸੀਂ ਨਾ ਇਸ ਤਰ੍ਹਾਂ ਨਾ ਇਹਨੂੰ ਫੇਸ ਨੂੰ ਨਾ ਚੰਗੀ ਤਰ੍ਹਾਂ ਨਾ ਐਨ ਸਾਫ਼ ਕਰ ਲੈਣਾ। ਜਿੱਥੇ ਵੀ ਆਪਣੇ ਵਾਲ ਆਏ ਹੁੰਦੇ ਨਾ, ਉੱਥੇ ਨਾ ਇਹ ਗੁਲਾਬ ਜਲ ਲਾਉਣਾ ਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਤੁਸੀਂ ਇਸ ਤਰ੍ਹਾਂ ਨਾ ਮੱਥੇ ਤੇ ਵੀ ਲਾ ਸਕਦੇ ਆ ਤੇ ਐਪਲ ਲਿਪਸ ਤੇ ਵੀ ਲਾ ਸਕਦੇ ਆ। ਇਸ ਤਰ੍ਹਾਂ ਹਲਕੇ ਹਲਕੇ ਹੱਥਾਂ ਨਾਲ ਗੁਲਾਬ ਜਲ ਤੁਸੀਂ ਨਾ ਜ਼ਰੂਰ ਲਾਉਣਾ ਹੈ। ਤੁਸੀਂ ਪਹਿਲਾਂ ਪਾਣੀ ਨਾਲ ਨਹੀਂ ਨਾ ਆਪਣਾ ਫੇਸ ਧੋਣਾ ਹੈਗਾ, ਇਹ ਗੁਲਾਬ ਜਲ ਨਾਲ ਸਾਫ਼ ਕਰਨਾ ਹੈ। ਚਲੋ ਜੀ, ਆਪਾਂ ਨੇ ਨਾ ਇਹਨੂੰ ਨਾ ਫੇਸ ਨੂੰ ਨਾ ਚੰਗੀ ਤਰ੍ਹਾਂ ਸਾਫ਼ ਕਰ ਲਿਆ ਹੈ। ਉਸ ਤੇ ਮਗਰੋਂ ਆਪਾਂ ਦੱਸਦੇ ਹਾਂ ਵੀ ਹੁਣ ਆਪਾਂ ਨੇ ਕੀ ਕਰਨਾ। ਤੇ ਮੇਰੀਆਂ ਭੈਣਾਂ ਨੂੰ ਨਾ ਕਾਫੀ ਜ਼ਿਆਦਾ ਸਮੱਸਿਆ ਆਉਂਦੀ ਆ ਤੇ ਅੱਜ ਆਪਾਂ ਉਹ ਸਮੱਸਿਆ ਨੂੰ ਨਾ ਦੂਰ ਕਰਨਾ ਹੈ। ਚਲੋ ਜੀ, ਇੱਧਰ ਆਪਾਂ ਨੇ ਨਾ ਇੱਕ ਕੌਲੀ ਲੈ ਲਈ ਹੈ। ਕੌਲੀ ਦੇ ਵਿੱਚ ਲੱਤਾ ਹੈ ਆਪਾਂ ਨੇ ਨਾ ਗਰਮ ਪਾਣੀ। ਨਾ ਇਹ ਬਹੁਤਾ ਪਾਣੀ ਗਰਮ ਆ, ਨਾ ਇਹ ਠੰਡਾ ਹੈ, ਇਹ ਨਾਰਮਲ ਜਿਹਾ ਪਾਣੀ ਕਰਿਆ ਆਪਾਂ ਨੇ। ਦੇਖੋ ਜੀ, ਜਿਹੜਾ ਤਾਂ ਆਪਾਂ ਬਾਜ਼ਾਰ ਦੇ ਵਿੱਚੋਂ ਲੈ ਕੇ ਆਉਂਦੇ ਨਾ ਫਟਕੜੀ, ਉਹ ਤਾਂ ਨਾ ਇਸ ਤਰ੍ਹਾਂ ਡੱਬੀ ਦੇ ਵਿੱਚ ਬੰਦ ਹੁੰਦੀ ਹੈ, ਇਸ ਤਰ੍ਹਾਂ ਟਿੱਕੀ ਜਿਹੀ ਹੁੰਦੀ ਹੈ। ਜਿਹੜੀ ਆਮ ਪਿੰਡਾਂ ਦੇ ਵਿੱਚ ਫਟਕੜੀ ਮਿਲ ਜਾਂਦੀ ਨਾ, ਉਹ ਬੜੇ ਬੜੇ ਇਸ ਤਰ੍ਹਾਂ ਦੇ ਡਲੇ ਹੁੰਨੇ ਆ, ਉਹਨੂੰ ਨਾ ਫਿਰ ਤੋੜ ਤੋੜ ਕੇ ਨਾ ਪਿੰਡਾਂ ਦੇ ਵਿੱਚ ਉਹ ਫਟਕੜੀ ਹੈ ਜਿਹੜੇ ਪਿੰਡਾਂ ਦੇ ਵਿੱਚ ਆਮ ਵੇਚਦੇ ਹੁੰਦੇ ਆ। ਅਸੀਂ ਕੀ ਕਰਦੇ ਨਾ, ਬੜਾ ਸਾਰਾ ਨਾ ਐਡਾ ਬੜਾ ਡਲਾ ਲੈ ਲੈਂਦੇ ਆ। ਡਲਾ ਲੈ ਕੇ ਨਾ ਫਿਰ ਇਹ ਬਹੁਤ ਜ਼ਿਆਦਾ ਨਾ ਇਹ ਵਰਤੋਂ ਦੇ ਵਿੱਚ ਆਉਂਦੀ ਹੈ ਫਟਕੜੀ। ਚਲੋ ਜੀ, ਹੁਣ ਆਪਾਂ ਤੁਹਾਨੂੰ ਦੱਸਦੇ ਆ, ਜਿਹੜੇ ਹੁਣ ਆਪਾਂ ਨੇ ਗਰਮ ਗਰਮ ਪਾਣੀ ਲਿੱਤਾ ਨਾ, ਉਹਦੇ ਵਿੱਚ ਆਪਾਂ ਨੇ ਇਸ ਡਲੇ ਨੂੰ ਨਾ ਵਿੱਚ ਰੱਖ ਦੇਣਾ ਹੈ ਥੋੜੇ ਟਾਈਮ ਤੱਕ। ਇਹਨਾਂ ਨਾਲ ਦੀ ਨਾਲ ਗਰਮ ਪਾਣੀ ਦੇ ਵਿੱਚ ਰੱਖਿਆ ਨਾ, ਪਿਘਲਣਾ ਸ਼ੁਰੂ ਹੋ ਗਿਆ ਹੈ। ਦੇਖੋ ਜੀ, ਆਪਾਂ ਨੇ ਕੀ ਕਰਨਾ ਨਾ, ਇਹਨੂੰ ਚੰਗੀ ਤਰ੍ਹਾਂ ਐਨ ਪਹਿਲਾਂ ਨਿਚੋੜ ਲੈਣਾ ਹੈ। ਜੇ ਤੁਸੀਂ ਇਸ ਤਰ੍ਹਾਂ ਡਲਾ ਘਸਾਉਣਾ ਹੈ ਆਪਣੇ ਫੇਸ ਤੇ, ਇਹ ਵੀ ਘਸਾ ਸਕਦੇ ਆ। ਜਿਵੇਂ ਤੁਸੀਂ ਇਹਦਾ ਪਾਊਡਰ ਬਣਾ ਕੇ ਨਾ ਗੁਲਾਬ ਜਲ ਦੇ ਵਿੱਚ ਪਾ ਕੇ ਨਾ ਮਿਕਸ ਕਰਕੇ ਤੁਸੀਂ ਆਪਣੇ ਨਾ ਕਾਟਨ ਦੇ ਨਾਲ ਨਾ ਆਪਣੇ ਫੇਸ ਤੇ ਵੀ ਐਨ ਪੂਰੇ ਫੇਸ ਤੇ ਲਾ ਸਕਦੇ ਆ, ਜਿੱਥੇ ਜਿੱਥੇ ਤੁਹਾਡੇ ਨਾ ਇਸ ਤਰ੍ਹਾਂ ਨਾ ਹੇਅਰ ਆਏ ਹੋਏ ਨੇ ਤੇ ਜੜ ਤੋਂ ਨਾ ਐਨ ਰਿਮੂਵ ਹੋਣੇ ਸ਼ੁਰੂ ਹੋ ਜਾਣੇ ਆ। ਇੰਨਾ ਜ਼ਿਆਦਾ ਫਟਕੜੀ ਦਾ ਫਰਕ ਪੈਂਦਾ ਨਾ, ਜਿਵੇਂ ਆਪਣੇ ਫੇਸ ਤੇ ਛਾਈਆਂ ਆਈਆਂ ਹੁੰਦੀਆਂ ਐ, ਪਿੰਪਲ ਆਏ ਹੁੰਦੇ ਆ, ਫੇਸ ਕਾਲਾ ਕਾਲਾ ਜਿਹਾ ਹੁੰਦਾ ਏ, ਉਹਦੇ ਵਾਸਤੇ ਨਾ ਜਿਹੜੀ ਫਟਕੜੀ ਹੁੰਦੀ ਹੈ ਨਾ ਬਹੁਤ ਜ਼ਿਆਦਾ ਕੰਮ ਕਰਦੀ ਹੈ। ਇੰਨੀ ਤਾਂ ਨਾ ਕੋਈ ਮਹਿੰਗੀਆਂ ਮਹਿੰਗੀਆਂ ਕਰੀਮਾਂ ਵੀ ਨਹੀਂ ਕਰਦੀਆਂ ਹੈਗੀਆਂ। ਇਹਦੀ ਵਰਤੋਂ ਨਾ ਤੁਸੀਂ ਜ਼ਰੂਰ ਕਰਿਆ ਕਰੋ। ਚਲੋ ਜੀ, ਹੁਣ ਇਹ ਫਟਕੜੀ ਦਾ ਟੁਕੜਾ ਨਾ ਚੰਗੀ ਤਰ੍ਹਾਂ ਗਿੱਲਾ ਹੋ ਗਿਆ ਹੈ। ਦੇਖੋ, ਜਿੱਥੇ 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 ਨਾ ਤੁਹਾਡੇ ਇਸ ਤਰ੍ਹਾਂ ਨਾ ਫੇਸ ਤੇ ਵਾਲ ਹੁੰਦੇ ਆ ਨਾ, ਤੁਸੀਂ ਨਾ ਹਲਕੇ ਹਲਕੇ ਹੱਥਾਂ ਨਾਲ ਨਾ ਤੁਸੀਂ ਨਾ ਇਹਨੂੰ ਨਾ ਇਸ ਤਰ੍ਹਾਂ ਉੱਪਰ ਲਾਈ ਜਾਣੀ ਹੈ ਚਾਰੇ ਪਾਸੇ। ਜ਼ਿਆਦਾਤਰ ਤਾਂ ਨਾ ਇਹ ਵਾਲ ਇੱਥੇ ਹੀ ਜ਼ਿਆਦੇ ਹੁੰਦੇ ਨੇ। ਇਸ ਤਰ੍ਹਾਂ ਤੁਸੀਂ ਆਏ ਨਹੀਂ ਹੈਗਾ ਵੀ ਇਹਨੂੰ ਨਾ ਜ਼ਿਆਦਾ ਤੁਸੀਂ ਨਾ ਇਹ ਚੰਗੀ ਤਰ੍ਹਾਂ ਇਹਨੂੰ ਰਗੜਨਾ ਫੇਸ ਨੂੰ, ਤੇ ਮਾੜਾ ਜਿਹਾ ਤੁਸੀਂ ਗਿੱਲਾ ਵੀ ਕਰ ਸਕਦੇ ਆ। ਤੇ ਇਹਨੂੰ ਹਲਕੇ ਹਲਕੇ ਹੱਥਾਂ ਦੇ ਨਾਲ ਨਾ ਇਸ ਤਰ੍ਹਾਂ ਤੁਸੀਂ ਇਸ ਤਰ੍ਹਾਂ ਬਸ ਘਸਾਈ ਜਾਣਾ ਹੈ ਪੋਲੇ ਪੋਲੇ ਹੱਥਾਂ ਨਾਲ। ਤੇ ਇੱਥੇ ਐਪਲ ਲਿਪਸ ਤੇ ਵੀ ਤੁਸੀਂ ਇਸ ਤਰ੍ਹਾਂ ਹੀ ਘਸਾ ਸਕਦੇ ਹੋ। ਦੇਖੋ ਜੀ, ਇਹਨੂੰ ਲਾਉਣ ਦੀ ਸਾਰ ਨਾ ਹਲਕਾ ਹਲਕਾ ਜਿਹਾ ਪਤਾ ਜਿਹਾ ਲੱਗਣ ਲੱਗ ਜਾਣਾ ਸਕਿਨ ਨੂੰ ਆਪਣੀ ਨੂੰ।
ਇਹਦੇ ਫਾਇਦੇ ਤਾਂ ਬਹੁਤ ਜ਼ਿਆਦਾ ਨੇ। ਦੇਖੋ ਜੀ, ਜਦੋਂ ਤੁਸੀਂ ਇਹ ਮੱਥੇ ਤੇ ਲਾਉਣਾ ਨਾ, ਇਹ ਗੱਲ ਦਾ ਬਹੁਤ ਜ਼ਿਆਦਾ ਧਿਆਨ ਰੱਖਣਾ ਹੈ। ਜਿਵੇਂ ਆਈਬ੍ਰੋ ਨਾ ਆਪਣੀ, ਉਹਨੂੰ ਬਿਲਕੁਲ ਵੀ ਟੱਚ ਨਾ ਕਰੇ, ਨਹੀਂ ਤਾਂ ਤੁਹਾਡੀ ਆਈਬ੍ਰੋ ਦੇ ਵਾਲ ਵੀ ਨਾ ਰਿਮੂਵ ਹੋਣੇ ਪਏ ਰਿਮੂਵ ਹੋ ਜਾਣੇ ਆ। ਫਿਰ ਤੁਸੀਂ ਕਹੋਗੇ ਵੀ ਭੈਣਾਂ ਨੇ ਦੱਸਿਆ ਨਹੀਂ ਹੈਗਾ। ਚਲੋ ਜੀ, ਇਹ ਤੁਹਾਨੂੰ ਗੱਲ ਦੱਸਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਤੁਸੀਂ ਬਹੁਤ ਜ਼ਿਆਦਾ ਧਿਆਨ ਨਾਲ ਨਾ ਇਸ ਤਰ੍ਹਾਂ ਉੱਪਰ ਨੂੰ ਵਾਲ ਕਰਕੇ ਨਾ, ਤੁਸੀਂ ਹਲਕੇ ਹਲਕੇ ਹੱਥਾਂ ਤੇ ਨਾ ਇਸ ਤਰ੍ਹਾਂ ਫੇਰ ਨਾ ਆਈਬ੍ਰੋ ਦਾ ਤੁਸੀਂ ਬਹੁਤ ਜ਼ਿਆਦਾ ਧਿਆਨ ਰੱਖਣਾ ਹੈ। ਤੇ ਫੇਸ ਤੇ ਵੀ ਐਂ ਬਹੁਤਾ ਰਗੜਨਾ ਨਹੀਂ ਹੈਗਾ, ਇਹ ਗੱਲ ਦਾ ਵੀ ਤੁਹਾਨੂੰ ਬਹੁਤ ਧਿਆਨ ਰੱਖਣਾ ਪੈਣਾ। ਹਲਕੇ ਹਲਕੇ ਹੱਥਾਂ ਨਾਲ ਨਾ ਇਹਨੂੰ ਨਾ ਤੁਸੀਂ ਨਾ ਇਹ ਜਿਹੜੀ ਫਟਕੜੀ ਹੈ ਨਾ, ਬਾਥਰੂਮ ਦੇ ਵਿੱਚ ਵੀ ਰੱਖ ਸਕਦੇ ਹੋ। ਜਦੋਂ ਤੁਸੀਂ ਨਹਾਉਣਾ ਨਾ, ਉੱਥੇ ਪੰਜ ਦਸ ਮਿੰਟ ਨਾ ਤੁਸੀਂ ਇਹਦੀ ਇਸ ਤਰ੍ਹਾਂ ਚੰਗੀ ਤਰ੍ਹਾਂ ਨਾ ਮਸਾਜ ਕਰ ਸਕਦੇ ਆ। ਇੱਕ ਮਹੀਨੇ ਦੇ ਵਿੱਚ ਤੁਸੀਂ ਲਗਾਤਾਰ ਕਰਨੀ, ਆਏਂ ਨਹੀਂ ਹੈਗਾ ਵੀ ਅੱਜ ਆਪਾਂ ਨੇ ਫੇਸ ਤੇ ਫਟਕੜੀ ਲਾ ਲਈ ਹੈ ਵੀ ਫੇਰ ਆਪਾਂ ਨੇ ਕਰਨੀ ਨਹੀਂ ਹੈਗੀ। ਦੇਖੋ ਜੀ, ਇਹਦਾ ਰਿਜ਼ਲਟ ਇੱਕ ਦਿਨ ਦੇ ਵਿੱਚ ਤਾਂ ਆਉਣਾ ਨਹੀਂ ਆਉਣਾ ਨਹੀਂ ਹੈਗਾ। ਇਹਨੂੰ ਤੁਸੀਂ ਇੱਕ ਮਹੀਨਾ ਵਰਤੋ, ਇੱਕ ਮਹੀਨੇ ਦੇ ਵਿੱਚ ਤੁਹਾਡਾ ਫੇਸ ਇੰਨਾ ਜ਼ਿਆਦਾ ਸਾਫ਼ ਹੋ ਜਾਣਾ ਨਾ, ਤੁਹਾਡੇ ਫੇਸ ਤੇ ਇੱਕ ਵੀ ਵਾਲ ਨਹੀਂ ਦਿਖੂਗਾ ਹੈਗਾ। ਹੁਣ ਆਪਾਂ ਤੇ ਰੋਜ਼-ਰੋਜ਼ ਤਾਂ ਪਾਰਲਰ ਜਾ ਨਹੀਂ ਹੁੰਦਾ ਹੈਗਾ। ਇਹ ਤਰੀਕਾ ਬਹੁਤ ਸੌਖਾ ਹੈ। ਮੈਂ ਕਿਹਾ ਚਲੋ ਇਹ ਵੀ ਫਟਕੜੀ ਮੈਂ ਘਰ ਦੇ ਵਿੱਚ ਵਰਤਦੀ ਹਾਂ, ਡੇਲੀ ਵਰਤਦੀ ਹਾਂ। ਦੇਖੋ ਜੀ, ਪਹਿਲਾਂ ਮੇਰੇ ਫੇਸ ਤੇ ਨਾ ਇੰਨੀਆਂ ਜ਼ਿਆਦਾ ਨਾ ਛਾਈਆਂ ਹੋਈਆਂ ਵੀ ਤੇ ਫੇਸ ਸਾਰਾ ਹੀ ਕਾਲਾ ਹੋਣ ਲੱਗ ਗਿਆ ਤਾ। ਤੇ ਮੈਂ ਸਵੇਰ ਵੇਲੇ, ਮਾਰਨਿੰਗ ਵੇਲੇ ਨਾ, ਜਦੋਂ ਨਹਾਉਣ ਤੇ ਪਹਿਲਾਂ ਐਲੋਵੇਰਾ ਨਾ ਸਾਡੇ ਘਰ ਲੱਗਿਆ ਹੋਇਆ, ਉਹਦੀ ਨਾ ਜੈਲ ਜ਼ਰੂਰ ਇੱਕ ਦੋ ਚਮਚੇ ਕੱਢ ਕੇ ਨਾ ਫੇਸ ਤੇ ਜ਼ਰੂਰ ਲਾਉਣੀ ਆ। ਉਸ ਤੇ ਮਗਰੋਂ ਫੇਰ ਮੈਂ ਲਾਉਣੀ ਆ ਆਹ ਫਟਕੜੀ। ਇਹਦੇ ਨਾਲ ਮੇਰਾ ਫੇਸ ਨਾ ਹੁਣ ਸਾਫ਼ ਹੋਣ ਲੱਗ ਗਿਆ। ਜਦੋਂ ਵੀ ਮੈਂ ਫੇਸ ਧੋਣਾ ਹੈ ਤੇ ਕੱਚੇ ਦੁੱਧ ਨਾਲ ਧੋਣਾ ਹੈ, ਤੇ ਬਹੁਤ ਜ਼ਿਆਦਾ ਫਰਕ ਪੈ ਗਿਆ। ਦੇਖੋ ਜੀ, ਆਪਾਂ ਨੂੰ ਨਾ ਆਪਣੀ ਸਕਿਨ ਦਾ ਨਾ ਧਿਆਨ ਰੱਖਣਾ ਚਾਹੀਦਾ ਹੈ। ਮਹਿੰਗੀਆਂ ਮਹਿੰਗੀਆਂ ਕਰੀਮਾਂ ਨਹੀਂ ਲਾਉਣੀਆਂ ਚਾਹੀਦੀਆਂ ਹੈਗੀਆਂ। ਇਹ ਜਿਹੜੇ ਫਟਕੜੀ ਦੇ ਫਾਇਦੇ ਆ ਨਾ, ਜਦੋਂ ਆਪਾਂ ਵਰਤੂਗੇ ਨਾ, ਆਪਾਂ ਨੂੰ ਨਾ ਇਹਦਾ ਰਿਜ਼ਲਟ ਆਪੇ ਪਤਾ ਲੱਗਣ ਲੱਗ ਜਾਣਾ। ਆਪਾਂ ਨੇ ਇਸ ਤਰ੍ਹਾਂ ਫਟਕੜੀ ਲਾ ਲਈ ਹੈ। ਫਟਕੜੀ ਲਾ ਕੇ ਨਾ ਹੁਣ ਆਪਾਂ ਨੇ ਨਾ ਫੇਸ ਨੂੰ ਨਾ ਬਿਲਕੁਲ ਵੀ ਨਹੀਂ ਹਲੇ ਧੋਣਾ ਹੈਗਾ। ਇਹਦਾ ਅਸਰ ਫਟਕੜੀ ਦਾ ਵਿੱਚੇ ਰਵੇ। ਇਹਨੂੰ ਇੱਕ ਦੋ ਮਿੰਟ ਨਾ ਚੰਗੀ ਤਰ੍ਹਾਂ ਨਾ ਇਸ ਤਰ੍ਹਾਂ ਸੁੱਕਣ ਦਿੰਦੇ ਆ, ਫੇਰ ਸ਼ਾਮ ਨੂੰ ਜਾ ਕੇ ਨਾ ਇਹਦਾ ਫੇਸ ਆਪਾਂ ਧੋਵਾਂਗੇ। ਚਲੋ ਜੀ, ਇਹ ਤੁਹਾਨੂੰ ਆਪਾਂ ਨੇ ਦੱਸਣਾ ਤਾਂ ਅਣਚਾਹੇ ਅਣਚਾਹੇ ਵਾਲਾਂ ਦਾ ਇਲਾਜ ਹੈ, ਤੁਸੀਂ ਘਰ ਵਿੱਚ ਇਹ ਕਰ ਸਕਦੇ ਆ। ਚਲੋ ਜੀ, ਆਪਾਂ ਹੁਣ ਵੀਡੀਓ the and ਇੱਥੇ ਹੀ ਕਰਦੇ ਆ। ਮਿਲਦੇ ਆ ਹੁਣ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ।